ਬੁਰਕੀ ਪਾਤੀ, 2 ਕਨਾਲ ਤੂੰ ਉਹਦੇ 'ਚੋਂ ਰੱਖ ਲੈ। ਮੋਹਾਲੀ ਨੂੰ 45 ਸਾਲ ਹੋ ਗਏ। ਤੁਸੀਂ ਰੋਜ਼ ਜਾਂਦੇ ਹੋ ਚੰਡੀਗੜ੍ਹ, ਦੇਖਦੇ ਹੋ, ਹਾਲੇ ਅੱਧੋਂ ਜ਼ਿਆਦਾ ਖਾਲੀ ਪਿਆ। 65,533 ਏਕੜ ਦਾ ਠੇਕਾ ਸਾਲ ਦਾ 655 ਕਰੋੜ 33 ਲੱਖ ਬਣਦਾ ਹੈ। ਪੱਲੇ ਤਾਂ ਧੇਲਾ ਨਹੀਂ ਸਰਕਾਰ ਦੇ। ਅਜੀਬ ਪਾਲਿਸੀ ਹੈ। ਜ਼ਮੀਨ ਵੀ ਮੁਫਤ, ਉਹਨੂੰ ਡਿਵੈਲਪ ਕਰਨ ਵਾਸਤੇ ਪੈਸੇ ਵੀ ਸਾਡੀ ਜੇਬ ਚੋਂ। ਹਜ਼ੂਰੀ 'ਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਵਿੱਚ ਬਹੁਤ ਅੰਦੋਲਨ ਹੁੰਦੇ ਨੇ। ਮੇਰਾ ਮੰਨਣਾ ਹੈ ਸਫਲ ਉਹੀ ਅੰਦੋਲਨ ਹੁੰਦਾ ਜਿਹਦੇ 'ਚ ਡਿਸਿਪਲਿਨ ਹੋਵੇ, ਅੱਜ ਦੇ ਸਮੇਂ 'ਚ ਸ਼ਾਂਤਮਈ ਹੋਵੇ। ਜਦੋਂ ਤੁਸੀਂ ਵਾਇਲੈਂਟ ਹੋਵੋਗੇ, ਸਰਕਾਰ ਨੂੰ ਅਥਾਹ ਸ਼ਕਤੀਆਂ ਮਿਲ ਜਾਂਦੀਆਂ ਤੁਹਾਨੂੰ ਖਿੰਡਾਉਣ ਲਈ। ਮੈਂ ਤਾਂ ਅੱਜ ਇੱਕ ਜੋਧਾਂ 'ਚ ਇਕੱਠ ਹੈ, ਉੱਥੇ ਜਾਣਾ ਸੀ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਇਸ ਵੇਲੇ ਜਿਹੜੀ ਇਹ ਬਿਪਤਾ ਪੰਜਾਬ ਦੇ ਉੱਤੇ ਪਈ ਹੈ, ਜਿਸ ਦਿਨ ਇਹ ਨੋਟੀਫਿਕੇਸ਼ਨ ਹੋਈ, ਉਹ ਤੇ ਫੌਰਨ ਬਾਅਦ ਐਸਕੇਐਮ ਨੇ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਇਹ ਲੜਾਈ ਅਸੀਂ ਲੜਨੀ ਹੈ। ਮੈਂ ਥੋੜ੍ਹੀ ਜਿਹੀ ਗੱਲ ਕਰਕੇ ਸਮਾਪਤ ਕਰਾਂਗਾ, ਕਿਉਂਕਿ ਸਮਾਂ ਬਹੁਤਾ ਨਹੀਂ ਔਰ ਮੈਨੂੰ ਲੱਗਦਾ ਵੀ ਸਟੇਜ ਸੈਕਟਰੀ ਦੀ ਪੋਜੀਸ਼ਨ ਬੜੀ ਮਾੜੀ ਹੋ ਜਾਂਦੀ ਹੈ ਜਦੋਂ ਸਮਾਂ ਵੰਡਣਾ ਹੁੰਦਾ ਹੈ। ਮੈਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਾਂਗਾ। ਮੈਂ ਬੜੀਆਂ ਪਾਲਿਸੀਜ਼ ਪੜ੍ਹੀਆਂ, ਪਰ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਇਸ ਤਰ੍ਹਾਂ ਦੀ ਮੈਨੂੰ ਕਿਤੇ ਲੱਭੀ ਨਹੀਂ ਕੋਈ। 2013 ਵਿੱਚ ਜ਼ਮੀਨ ਐਕਵਾਇਰ ਕਰਨ ਵਾਸਤੇ ਇੱਕ ਪਾਲਿਸੀ ਬਣਾਈ ਗਈ, ਉਹਦਾ ਕਿਤੇ ਵਿਰੋਧ ਨਹੀਂ ਹੋਇਆ। ਉਹਦੇ 'ਚ ਲਿਖਿਆ ਸੀ ਵੀ ਜੇ ਪਬਲਿਕ ਇੰਟਰਸਟ ਵਾਸਤੇ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ ਹੈ ਤਾਂ ਮਾਰਕੀਟ ਰੇਟ ਨਾਲੋਂ 8 ਗੁਣਾ ਪੈਸੇ ਕਿਸਾਨ ਨੂੰ ਦਿੱਤੇ ਜਾਣਗੇ, ਸੌਰੀ, 4 ਗੁਣਾ ਪੈਸੇ ਦਿੱਤੇ ਜਾਣਗੇ, 4 ਗੁਣਾ ਹੀ ਉਹਨੂੰ ਉਜਾੜਾ ਭੱਤਾ ਦਿੱਤਾ ਜਾਏਗਾ, ਕਿਉਂਕਿ ਜਿਸ ਬੰਦੇ ਦੀ ਸਾਰੀ ਜ਼ਮੀਨ ਆ ਗਈ, ਉਹ ਕਿਤੇ ਹੋਰ ਜਾ ਕੇ ਵਸਣਾ ਹੁੰਦਾ ਹੈ। ਉਹ ਇੱਕ ਆਪਣੇ ਆਪ 'ਚ ਬਹੁਤ ਦੁਖਦਾਈ ਪਹਿਲੂ ਹੁੰਦਾ ਹੈ। ਅਸੀਂ ਪੰਜਾਬੀ ਚੰਗੀ ਤਰ੍ਹਾਂ ਜਾਣਦੇ ਹਾਂ, ਜਦੋਂ ਦੇਸ਼ ਆਜ਼ਾਦ ਹੋਇਆ, ਸਭ ਤੋਂ ਵੱਧ ਡਿਸਪਲੇਸ ਅਸੀਂ ਹੋਏ ਸੀ। ਪਾਕਿਸਤਾਨੋਂ ਆ ਕੇ ਇੱਥੇ ਕਿਵੇਂ ਅਸੀਂ ਆਪਣੇ ਪੈਰ ਟਿਕਾਏ, ਉਹ ਅਸੀਂ ਬਿਹਤਰ ਜਾਣਦੇ ਹਾਂ। ਅੱਜ ਵੀ ਜੇ ਇਹ ਕਿਹਾ ਜਾਏ ਦੇਸ਼ ਦੀ ਆਜ਼ਾਦੀ 'ਚ 10 ਲੱਖ ਹੀ ਪੰਜਾਬੀ ਮਰੇ, ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਇਸ ਦੇਸ਼ ਦੀ ਆਜ਼ਾਦੀ ਖੜ੍ਹੀ ਹੈ।
98 ਫਾਂਸੀਆਂ ਚੜ੍ਹੇ, ਸੈਂਕੜੇ ਕਾਲੇ ਪਾਣੀਆਂ ਦੀ ਸਜ਼ਾ ਕੱਟ ਕੇ ਆਏ। ਉਹਦੇ 'ਚ 90% ਤੋਂ ਵੱਧ ਗਿਣਤੀ ਸਾਡੀ ਹੈ। ਅਫਸੋਸ ਇਹ ਹੋਇਆ ਵੀ ਅੱਜ ਜਿਸ ਤਰ੍ਹਾਂ ਦੀ ਲੀਡਰਸ਼ਿਪ ਪੈਦਾ ਹੋ ਗਈ, ਉਹ ਲੋਕਾਂ ਦਾ ਘੱਟ, ਕਾਰਪੋਰੇਟਸ ਤੇ ਆਪਣਾ ਵੱਧ ਖਿਆਲ ਰੱਖਦੇ ਨੇ। ਦਿੱਲੀ ਤਿੰਨ ਕਾਲੇ ਕਾਨੂੰਨਾਂ ਦੀ ਲੜਾਈ ਹੋਈ, ਮੋਦੀ ਸਰਕਾਰ ਨੇ ਪੂਰੀ ਟਿੱਲ ਲਾਈ, ਹਰ ਸੰਭਵ ਪ੍ਰਚਾਰ ਕੀਤਾ, ਮੀਡੀਆ ਨੇ ਪ੍ਰਚਾਰ ਕੀਤਾ, ਇਹ ਤਾਂ ਜੀ ਕਿਸਾਨਾਂ ਦੇ ਹੱਕ 'ਚ ਨੇ। ਪਰ ਅਸਲੀਅਤ ਇਹ ਸੀ ਵੀ ਉਹਨਾਂ ਨੇ ਪਹਿਲਾ ਕਦਮ ਪੁੱਟਿਆ ਸੀ ਕਾਰਪੋਰੇਟ ਐਗਰੀਕਲਚਰ ਵੱਲ, ਤੁਹਾਡੇ ਕੋਲੋਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਹਾਊਸਿਸ ਨੂੰ ਦੇਣ ਦਾ। ਜਿਹੜੀ ਅੱਜ ਦੀ ਪੰਜਾਬ ਦੀ ਸਰਕਾਰ ਹੈ, ਮੈਂ ਇਹਨੂੰ ਸਰਕਾਰ ਨਹੀਂ ਮੰਨਦਾ। ਜਦੋਂ ਸਾਡਾ ਮੁੱਖ ਮੰਤਰੀ ਕਹਿੰਦਾ ਹੈ ਵੀ ਮੈਂ 3 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ, ਮੈਂ ਸਮਝਦਾ ਉਹ ਸਭ ਤੋਂ ਵੱਡਾ ਵੱਡਾ ਝੂਠ ਬੋਲਦਾ ਹੈ। ਕਸਟੋਡੀਅਨ ਨੇ ਆਪਣੇ ਲੋਕਾਂ ਦੇ ਹਿੱਤਾਂ ਦਾ ਖਿਆਲ ਰੱਖਣਾ ਹੁੰਦਾ ਹੈ, ਪਰ ਇਹ ਕਸਟੋਡੀਅਨ ਤਾਂ ਸਾਡੇ ਹਿੱਤਾਂ ਤੇ ਡਾਕਾ ਮਾਰਨ ਲੱਗ ਪਿਆ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਹੈ, ਇਹਦੇ 'ਚ ਕੁੱਲ ਮਿਲਾ ਕੇ 65,533 ਏਕੜ ਜ਼ਮੀਨ ਸਾਰੇ ਪੰਜਾਬ ਦੀ ਇਹਦੇ 'ਚ ਐਕਵਾਇਰ ਉਹਨਾਂ ਨੇ ਕਰਨੀ ਹੈ। ਹਾਲੇ ਇੱਥੇ ਹੀ ਬਸ ਨਹੀਂ, ਇਹ ਤੁਸੀਂ ਅੱਗੇ ਅੜ ਗਏ, 165 ਕਲੋਨੀਆਂ ਹਾਲੇ ਹੋਰ ਪਾਈਪਲਾਈਨ 'ਚ ਨੇ, ਉਹ ਰੁਕਿਆ ਹੋਇਆ। ਜੇ ਸਾਰੀ ਜ਼ਮੀਨ, ਜੇ 165 ਕਲੋਨੀਆਂ ਵੀ ਆ ਜਾਣਗੀਆਂ, ਤਾਂ 1.5 ਲੱਖ ਏਕੜ ਜ਼ਮੀਨ ਪੰਜਾਬ ਦੀ ਉਪਜਾਊ ਜ਼ਮੀਨ ਜਾਏਗੀ। ਮੈਂ ਦੇਖ ਰਿਹਾ ਸੀ, ਚੰਡੀਗੜ੍ਹ ਵਸਿਆ, ਲੀਡਰ ਦੂਰ ਅੰਦੇਸ਼ ਸੀ, 28,170 ਏਕੜ ਜ਼ਮੀਨ ਚੰਡੀਗੜ੍ਹ ਲਈ ਐਕਵਾਇਰ ਹੋਈ। ਸਿਰਫ 28,170 ਏਕੜ 'ਚ ਵਸਿਆ ਚੰਡੀਗੜ੍ਹ। ਔਰ ਲੀਡਰਾਂ ਨੇ ਦੇਖਿਆ ਵੀ ਉੱਥੇ ਧਰਤੀ ਹੇਠ ਪਾਣੀ ਹੈ ਨਹੀਂ, ਨਾ ਉਹ ਧਰਤੀ ਉਪਜਾਊ ਹੈ, ਚਲੋ ਇੱਥੇ ਸ਼ਹਿਰ ਵਸਾ ਲਓ। ਪਰ ਐਸ ਸਰਕਾਰ ਨੇ ਤਾਂ ਇਹੋ ਜਿਹੀ ਕੋਈ ਸਟੱਡੀ ਨਹੀਂ ਕਰਵਾਈ। ਜਦੋਂ ਕੋਈ ਪ੍ਰੋਜੈਕਟ ਸਰਕਾਰ ਨੇ ਲਾਂਚ ਕਰਨਾ ਹੁੰਦਾ, ਤਾਂ ਉਹਦੀ ਮੁੱਢਲੀ ਡਿਊਟੀ ਹੁੰਦੀ ਹੈ ਵੀ ਉਹ ਇਸ ਗੱਲ ਦੀ ਘੋਖ ਕਰੇ, ਇਹਦਾ ਸੋਸ਼ਲ ਇੰਪੈਕਟ ਕੀ ਹੋਏਗਾ, ਸਮਾਜ ਦੇ ਉੱਤੇ ਇਹਦਾ ਕੀ ਅਸਰ ਹੋਏਗਾ। ਹੁਣ ਪਿੰਡਾਂ ਦੇ ਪਿੰਡ ਉੱਜੜਨਗੇ। ਤੁਸੀਂ ਬੈਠੇ ਹੋ ਲੁਧਿਆਣੇ ਦੇ ਨੇੜੇ, ਤੁਹਾਨੂੰ ਪਤਾ ਜਿਹੜੇ ਇੱਥੇ ਲੁਧਿਆਣੇ ਦੇ ਵਿੱਚ ਆ ਗਏ ਪਿੰਡ, ਉਹਨਾਂ ਦਾ ਕੋਈ ਸ਼ਹਿਰ ਵਿੱਚ ਨਾਂ ਵੀ ਨਹੀਂ ਲੈਂਦਾ। ਚੰਡੀਗੜ੍ਹ 'ਚ ਜਿਹੜੇ ਪਿੰਡ ਉੱਜੜੇ, ਉਹ ਅੱਜ ਨਕਸ਼ੇ ਤੇ ਹੀ ਨਹੀਂ ਹਨ। ਤੇ ਹੁਣ ਜੇ ਮੇਰੀ ਜਾਂਚ 'ਚ, ਜਿਹੜਾ ਮੈਂ ਲਿਸਟ ਤੋਂ ਪਿੰਡਾਂ ਦੀ ਇੱਕ ਲਿਸਟ ਬਣਾਈ ਜਿਨ੍ਹਾਂ ਦੀ ਜ਼ਮੀਨ ਆਉਂਦੀ ਹੈ, 116 ਪਿੰਡ ਨੇ, ਕਹੀਂ ਕੋਈ ਕੁਛ ਜਾਂਦਾ, ਕੋਈ ਕੁਛ ਜਾਂਦਾ ਹੈ। 116 ਪਿੰਡਾਂ ਨੂੰ ਨਕਸ਼ੇ ਤੋਂ ਮਿਟਾਉਣ ਦੀ ਇਹ ਨੋਟੀਫਿਕੇਸ਼ਨ ਹੈ।
ਔਰ ਫਿਰ ਕਮਾਲ ਇਹ ਹੈ, ਜਿੱਥੇ ਅੱਜ ਤੱਕ ਹਮੇਸ਼ਾ ਜਦੋਂ ਕੋਈ ਐਕੁਜੀਸ਼ਨ ਹੁੰਦੀ ਸੀ ਤਾਂ ਸਰਕਾਰਾਂ ਉਹਦਾ ਮੁਆਵਜ਼ਾ ਦਿੰਦੀਆਂ ਸੀ, ਇਹਨੇ ਤਾਂ ਕੰਮ ਹੀ ਮੁਕਾਤਾ, ਮੁਆਵਜ਼ਾ ਨਾਂ ਦੀ ਚੀਜ਼ ਹੀ ਨਹੀਂ। ਔਰ ਜਿਹੜੇ ਅੰਦਰ ਇਹਦੇ ਕੀ ਲਿਖਿਆ ਹੈ, ਉਹਦੇ ਤੇ ਨਾ ਇਹਦੇ ਮੰਤਰੀ, ਨਾ ਕੋਈ ਸੰਤਰੀ, ਨਾ ਕੋਈ ਅਫਸਰ ਜ਼ਿਕਰ ਕਰਨ ਨੂੰ ਤਿਆਰ ਨਹੀਂ। ਸਿਰਫ ਟੀਵੀ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ 'ਚ ਇੱਕ ਗੱਲ ਤੇ ਜ਼ੋਰ ਲੱਗਿਆ, ਦੇਖੋ ਜੀ, ਅਸੀਂ 30,000 ਤੋਂ ਠੇਕਾ ਵਧਾ ਕੇ 50 ਕਰਤਾ, 50 ਤੋਂ 1 ਲੱਖ ਕਰਤਾ। ਪਾਲਿਸੀ 'ਚ ਕੀ ਲਿਖਿਆ? ਉਹਨਾਂ ਨੇ 3 ਸਾਲ ਲਈ ਤੁਹਾਨੂੰ ਠੇਕਾ ਦੇਣਾ ਹੈ। ਜਿਸ ਦਿਨ ਤੁਹਾਡੇ ਕੋਲੋਂ ਕਬਜ਼ਾ ਲੈਣਗੇ, ਚੌਥੇ ਸਾਲ ਨਹੀਂ ਦੇਣਾ। ਇਹ 65,000 ਏਕੜ ਡਿਵੈਲਪ ਕਰਨ ਵਾਸਤੇ ਇੱਕ ਸਦੀ ਲੱਗ ਜਾਣੀ ਹੈ। ਮੋਹਾਲੀ ਨੂੰ 45 ਸਾਲ ਹੋ ਗਏ, ਤੁਸੀਂ ਰੋਜ਼ ਜਾਂਦੇ ਹੋ ਚੰਡੀਗੜ੍ਹ, ਦੇਖਦੇ ਹੋ, ਹਾਲੇ ਅੱਧੋਂ ਜ਼ਿਆਦਾ ਖਾਲੀ ਪਿਆ। ਔਰ ਜਿਨ੍ਹਾਂ ਦੀ ਪਿਛਲੇ ਲੈਂਡ ਪੂਲਿੰਗ ਪਾਲਿਸੀ 'ਚ ਮੋਹਾਲੀ ਦੇ ਪਿੰਡਾਂ 'ਚੋਂ ਜ਼ਮੀਨ ਲਈ ਗਈ, ਉੱਥੇ ਦੇ ਲੋਕ ਚੀਕਾਂ ਮਾਰਦੇ ਨੇ। ਉਹਨਾਂ ਨੂੰ ਕਹਿ ਦਿੱਤਾ ਆਹ ਪਲਾਟ ਤੁਹਾਡਾ, ਪਤਾ ਹੀ ਨਹੀਂ, ਲੱਭਦਾ ਹੀ ਨਹੀਂ ਪਲਾਟ ਕਿੱਥੇ ਆ, ਨਾ ਕੋਈ ਦੱਸਦਾ। ਜੇ ਪਿੱਛੇ ਜਿਹੜੇ 15 ਸਾਲ ਪਹਿਲਾਂ ਜਿਨ੍ਹਾਂ ਨੂੰ ਪਲਾਟ ਦਿੱਤੇ, ਅੱਜ ਵੀ ਨਹੀਂ ਲੱਭਦੇ, ਤੇ ਤੁਹਾਡਾ ਹਾਲੇ ਹੁਣ ਨਵੇਂ ਸਿਰੇ ਸ਼ੁਰੂ ਹੋਣ ਲੱਗਿਆ, ਕਦੋਂ ਲੱਭਣਗੇ? ਔਰ ਇਹ ਤੋਂ ਵੀ ਅਗਲੀ ਗੱਲ, ਉਹ ਕਹਿੰਦੇ ਨੇ ਅਸੀਂ 1 ਲੱਖ ਰੁਪਈਆ ਠੇਕਾ ਦੇਣਾ। ਝੂਠ ਬੋਲਣ ਦਾ ਠੇਕਾ ਸਾਰਿਆਂ ਤੋਂ ਵੱਡਾ ਇਸ ਸਰਕਾਰ ਨੇ ਲੈ ਲਿਆ। ਮੈਂ ਬੈਠੇ ਬੈਠੇ ਅੰਦਾਜ਼ਾ ਲਾ ਰਿਹਾ ਸੀ, 65,533 ਏਕੜ ਦਾ ਠੇਕਾ ਸਾਲ ਦਾ 655 ਕਰੋੜ 33 ਲੱਖ ਬਣਦਾ ਹੈ। ਪੱਲੇ ਤਾਂ ਧੇਲਾ ਨਹੀਂ ਸਰਕਾਰ ਦੇ। ਕੋਈ ਬਜਟ ਪ੍ਰੋਵੀਜ਼ਨ ਰੱਖਿਆ? ਕਿੱਥੋਂ ਦੇਣਾ ਠੇਕਾ? ਲੋਕਾਂ ਨੂੰ ਬਹਿਕਾਉਣ ਵਾਸਤੇ ਪੂਰੀ ਢਿੱਲ ਲੱਗੀ ਹੋਈ ਹੈ। ਸੱਦਦੇ ਨੇ ਆਪਣੀ ਪਾਰਟੀ ਦੇ ਵਰਕਰ ਜਿਨ੍ਹਾਂ ਦੀ ਜ਼ਮੀਨ ਨਹੀਂ ਆਉਂਦੀ, ਉਹਨਾਂ ਨੂੰ ਇੱਕ ਸਕ੍ਰਿਪਟ ਲਿਖ ਕੇ ਦੇ ਦਿੱਤਾ ਜਾਂਦਾ ਵੀ ਜਾਓ ਬਾਹਰ ਟੀਵੀ ਚੈਨਲਾਂ ਨੂੰ ਕਹੋ, ਪਿੰਡਾਂ 'ਚ ਜਾ ਕੇ ਕਹੋ ਵੀ ਸਾਡੀ ਵੀ ਜ਼ਮੀਨ ਆਉਂਦੀ ਹੈ, ਇਹ ਤਾਂ ਬਹੁਤ ਵਧੀਆ ਸਕੀਮ ਹੈ। ਇਸੇ ਲਈ ਮੈਂ ਕੱਲ੍ਹ ਕਿਹਾ ਵੀ ਤੁਸੀਂ ਹੁਣ ਤੇ ਕਹਿੰਦੇ ਰਹੇ ਹੋ, ਜਿਹੜੇ ਤੁਹਾਡੇ ਐਮਐਲਏ ਨੇ ਗਰੀਬ ਘਰਾਂ ਦੇ ਮੁੰਡੇ ਨੇ। ਮੈਂ ਕੱਲ੍ਹ ਮੀਡੀਆ ਵਾਲੇ ਮੈਨੂੰ ਕਿਤੇ ਇੰਟਰਵਿਊ ਕਰਨ ਲੱਗੇ, ਮੈਂ ਕਿਹਾ ਵੀ ਇਦਾਂ ਕਰੋ, ਪਹਿਲਾਂ ਆਪਣੇ ਐਮਐਲਏ ਨੂੰ ਅਮੀਰ ਕਰ ਲਓ, ਉਹਨਾਂ ਦੀ ਜ਼ਮੀਨ ਲੈ ਲਓ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਅਮੀਰ ਕਰ ਲਓ, ਸਾਨੂੰ ਕਾਹਨੂੰ ਛੇੜਦੇ ਹੋ? ਅਸੀਂ ਤਾਂ ਦੇਣ ਨੂੰ ਤਿਆਰ ਨਹੀਂ। ਅਸਲੀਅਤ ਇਹ ਹੈ, ਜਿੰਨੀ ਜ਼ਮੀਨ 65,533 ਏਕੜ ਜਿਹਦਾ ਨੋਟੀਫਿਕੇਸ਼ਨ ਹੋ ਚੁੱਕਾ, ਮੈਂ ਇੱਕ ਲੇਖਾ ਕਰ ਰਿਹਾ ਸੀ, ਭਾਰਤ ਸਰਕਾਰ ਕਹਿੰਦੀ ਹੈ ਵੀ ਇਸ ਦੇਸ਼ ਵਿੱਚ 86% ਲੋਕ ਨੇ ਜਿਨ੍ਹਾਂ ਦੇ ਕੋਲ 5 ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ।
ਇਹਦਾ ਮਤਲਬ ਕੋਈ 1 ਏਕੜ ਵਾਲਾ ਹੋਊ, ਕੋਈ 2 ਵਾਲਾ ਹੋਊ, ਕੋਈ 20,000 ਪਰਿਵਾਰ ਨੇ ਜਿਹੜੇ ਉੱਜੜਨਗੇ। ਜੇ ਇਹਦਾ ਸਮਾਜਿਕ ਅਸਰ ਦੇਖੀਏ ਤਾਂ ਪਿੰਡ ਵਿੱਚ ਇਕੱਲੇ ਕਿਸਾਨ ਨਹੀਂ ਵਸਦੇ, ਉੱਥੇ ਹਰੀਜਨ ਭਰਾ ਵਸਦੇ ਨੇ ਜਿਹੜੇ ਦਿਹਾੜੀ ਕਰਕੇ ਖੇਤੀ ਦੇ ਵਿੱਚ ਜਾਂ ਮਨਰੇਗਾ 'ਚ ਉਹ ਆਪਣਾ ਪਰਿਵਾਰ ਪਾਲਦੇ ਨੇ। ਕੁਝ ਹੋਰ ਲੋਕ ਵੀ ਵਸਦੇ ਨੇ। ਜੇ ਤੁਹਾਨੂੰ ਇੱਥੇ ਕਲੋਨੀਆਂ ਬਣਾਉਣ ਦੀ ਲੋੜ ਪੈ ਗਈ, ਸਾਨੂੰ ਪਹਿਲਾਂ ਇਹ ਤਾਂ ਦੱਸੋ ਕਿਹਨੇ ਮੰਗ ਕੀਤੀ ਹੈ ਤੁਹਾਡੇ ਕੋਲੋਂ? ਕੋਈ ਐਸੀ ਆਵਾਜ਼ ਉੱਠੀ ਵੀ ਸਾਨੂੰ ਮਕਾਨ ਬਣਾ ਕੇ ਦਿਓ? ਜਿਸ ਤਰ੍ਹਾਂ ਦੇ ਫਲਾਈਓਵਰਸ, ਵੱਡੇ ਵੱਡੇ ਹਾਈ ਰਾਈਜ਼ਿੰਗ ਬਿਲਡਿੰਗਾਂ ਮੋਹਾਲੀ 'ਚ, ਚੰਡੀਗੜ੍ਹ 'ਚ, ਪਟਿਆਲੇ 'ਚ, ਜਲੰਧਰ 'ਚ ਬਣਾ ਕੇ ਖੜ੍ਹੀਆਂ ਕੀਤੀਆਂ ਹੋਈਆਂ, ਉਹ 1 ਕਰੋੜ ਤੋਂ ਘੱਟ ਉਹਨਾਂ ਦਾ ਇੱਕ ਫਲੈਟ ਨਹੀਂ ਹੈ। ਆਮ ਆਦਮੀ ਦੀ ਪਹੁੰਚ ਨਹੀਂ। ਜਿਨ੍ਹਾਂ ਗਰੀਬਾਂ ਲਈ ਤੁਸੀਂ ਬਣਾ ਕੇ ਦੇਣ ਨੂੰ ਕਹਿੰਦੇ ਹੋ, ਉਹ 1-1 ਕਰੋੜ, 2-2, 3-3 ਕਰੋੜ ਦੇ ਫਲੈਟ ਕਿੱਥੋਂ ਲੈਣਗੇ? ਤੇ ਫਿਰ ਕਾਹਦੇ ਵਾਸਤੇ ਇਹ ਪਖੰਡ ਰਚਿਆ? ਔਰ ਫਿਰ ਮੈਨੂੰ ਕਈ ਹੈਰਾਨੀ ਹੋਈ ਜਦੋਂ ਮੈਂ ਇਹਨੂੰ ਸਾਰੀ ਪਾਲਿਸੀ ਨੂੰ ਪੜ੍ਹਿਆ। ਉਹ ਦੇਣਾ ਲੈਣਾ ਕੱਖ ਨਹੀਂ। ਉਹ ਕਹਿੰਦੇ ਨੇ ਜੀ, ਜਿਹੜੀ ਘਰਾਂ ਵਾਸਤੇ ਹੈ, 1 ਕਿੱਲਾ ਤੁਹਾਡਾ ਮੁਫਤ 'ਚ ਅਸੀਂ ਲੈ ਲਿਆ, ਮੁਫਤ 'ਚ। ਉਹਦੇ ਵਿੱਚੋਂ ਤੁਹਾਡੇ ਤੇ ਬੜੀ ਮਿਹਰਬਾਨੀ ਕਰਦੇ ਹਾਂ, ਤੁਹਾਨੂੰ 1200 ਗਜ, ਇੱਕ 200 ਗਜ ਦਾ ਪਲਾਟ, 1000 ਗਜ ਦਾ ਪਲਾਟ ਦੇ ਦਾਂਗੇ। ਇਹਦਾ ਮਤਲਬ 2 ਕਨਾਲ ਦੇ ਦਾਂਗੇ। ਚਿੜਾਉਂਦੇ ਨੇ ਵੀ ਤੁਹਾਡਾ 1 ਏਕੜ ਅਸੀਂ ਹਥਿਆ ਲਿਆ, ਚੱਲ ਤੈਨੂੰ ਬੁਰਕੀ ਪਾਤੀ, 2 ਕਨਾਲ ਤੂੰ ਉਹਦੇ ਚੋਂ ਰੱਖ ਲੈ। ਔਰ ਜੇ ਕਿਸੇ ਪਰਿਵਾਰ ਦੀ 9 ਏਕੜ, ਟੇਬਲ ਬਣਾਏ ਹੋਏ ਨੇ ਪਾਲਿਸੀ 'ਚ, 9 ਏਕੜ ਆ ਗਈ ਤਾਂ ਉਹਨੂੰ 3 ਏਕੜ ਮਿਲਣੀ ਹੈ। ਨਾਲ ਅੱਗੇ ਇੱਕ ਕਾਲਮ ਪਾਤਾ ਚਾਰ ਕੁ ਲਾਈਨਾਂ ਦਾ, ਕਹਿੰਦੇ ਜਦੋਂ ਉਹ ਜ਼ਮੀਨ ਡਿਵੈਲਪ ਹੋਏਗੀ ਤਾਂ ਜਿਹੜਾ ਜ਼ਮੀਨ ਦਾ ਮਾਲਕ ਹੈ, ਜਿਹਦੀ 9 ਏਕੜ ਆਈ ਹੈ, 3 ਏਕੜ ਦੇ ਉੱਤੇ ਗਮਾਡਾ 'ਚ, ਮੋਹਾਲੀ 'ਚ ਤਾਂ 1 ਕਰੋੜ ਰੁਪਈਆ ਫੀ ਏਕੜ ਦੇਣਗੇ। ਆਪਾਂ ਸਾਰੇ ਇੱਥੇ 2 ਕਰੋੜ ਰੁਪਈਆ ਫੀ ਏਕੜ ਸਰਕਾਰ ਨੂੰ ਦਿਆਂਗੇ। ਮਤਲਬ 6 ਕਰੋੜ ਰੁਪਈਆ ਵੀ ਦੇਵਾਂਗੇ, 9 ਏਕੜ ਜ਼ਮੀਨ ਵੀ ਦੇਵਾਂਗੇ ਸਰਕਾਰ ਨੂੰ। ਫਿਰ ਕਿੱਥੇ ਸੈਟਲ ਹੋਗੇ? ਕਿਹਦੇ ਕੋਲ ਇੰਨੇ ਪੈਸੇ ਪਏ ਆ? ਫਿਰ ਕਹਿੰਦੇ ਆ, ਇੱਕ ਟੇਬਲ ਬਣਾਇਆ, ਉਹਦੇ 'ਚ ਕਹਿੰਦੇ ਜੇ 50 ਏਕੜ ਜ਼ਮੀਨ ਇਕੱਠੀ ਕਿਸੇ ਨੇ ਦੇ ਦਿੱਤੀ, ਚਾਰ ਭਰਾ ਇਕੱਠੇ ਨੇ, ਪੰਜ ਛੇ ਪੁਸ਼ਤਾਂ ਤੋਂ ਤਕਸੀਮ ਨਹੀਂ ਹੋਈ, 50 ਏਕੜ ਦੇਤੀ, ਉਹਦੇ ਚੋਂ 30 ਏਕੜ ਉਸ ਪਰਿਵਾਰ ਨੂੰ ਮਿਲ ਜੂ, 50 ਏਕੜ ਵਾਲੇ ਨੂੰ। ਪਰ 30 ਏਕੜ ਡਿਵੈਲਪ ਕਰਨ ਵਾਸਤੇ 60 ਕਰੋੜ ਰੁਪਈਆ ਤੁਹਾਨੂੰ ਦੇਣਾ ਪਏਗਾ।
ਇੱਕ ਹੋਰ ਛੋਟੀ ਜਿਹੀ ਕਲਾਜ਼ ਪਾਤੀ। ਉਹ ਕਹਿੰਦੇ ਵੀ ਜੇ ਕਲੋਨੀ ਬਣ ਗਈ, ਕਲੋਨੀ ਦੇ ਬਾਹਰ ਨਾਲ ਲੱਗਦੀ ਜ਼ਮੀਨ ਐਕਵਾਇਰ ਕਰਕੇ ਇੱਕ ਹੋਰ ਸੜਕ ਬਣਾਉਣ ਦੀ ਜ਼ਰੂਰਤ ਮਹਿਸੂਸ ਹੋ ਗਈ, ਤਾਂ ਉਹ ਸੜਕ ਦੀ ਜਿਹੜੀ ਜ਼ਮੀਨ ਐਕਵਾਇਰ ਕੀਤੀ ਉਹਦੀ ਕੀਮਤ ਤੇ ਜਿਹੜਾ ਸੜਕ ਬਣਾਉਣ ਤੇ ਖਰਚਾ ਹੋਇਆ ਉਹਦਾ 60% ਜ਼ਮੀਨ ਦਾ ਮਾਲਕ ਦੇਗਾ, 40 ਸਰਕਾਰ ਦੇਗੀ। ਅਜੀਬ ਪਾਲਿਸੀ ਹੈ। ਜ਼ਮੀਨ ਵੀ ਮੁਫਤ, ਉਹਨੂੰ ਡਿਵੈਲਪ ਕਰਨ ਵਾਸਤੇ ਪੈਸੇ ਵੀ ਸਾਡੀ ਜੇਬ ਚੋਂ। ਚੜ੍ਹਦੇ ਲਹਿੰਦੇ 'ਚ ਕਦੇ ਨਹੀਂ ਦੇਖੀ। ਤੋ ਇਹ ਭਰਾਵੋ ਲੈਂਡ ਪੂਲਿੰਗ ਪਾਲਿਸੀ ਨਹੀਂ, ਇਹ ਤੁਹਾਨੂੰ ਉਜਾੜਨ ਦੀ ਪਾਲਿਸੀ ਹੈ, ਲੈਂਡ ਗ੍ਰੈਬਿੰਗ ਪਾਲਿਸੀ ਹੈ। ਉਹਨਾਂ ਕੋਲ ਇੱਕ ਗੱਲ ਤੋਂ ਸਿਵਾ ਕੋਈ ਗੱਲ ਹੋਰ ਕਹਿਣ ਨੂੰ ਹੈ ਨਹੀਂ। ਬਈ ਜੀ ਅਸੀਂ 1 ਲੱਖ ਰੁਪਇਆ ਠੇਕਾ ਕਰਤਾ, ਠੇਕਾ ਆਪਾਂ ਜ਼ਮੀਨਾਂ ਠੇਕੇ ਤੇ ਦਿੰਨੇ ਆ, 10 ਬੰਦੇ ਨਾਲ ਗੱਲ ਕਰਦੇ ਆ, ਤੂੰ ਕੀ ਦੇਂਗਾ, ਤੂੰ ਕੀ ਦੇਂਗਾ, ਤੂੰ ਕੀ ਦੇਂਗਾ। ਫਿਰ ਇਹ ਵੀ ਦੇਖਦੇ ਆ ਮੇਰੇ ਖੇਤ ਨੂੰ ਖਰਾਬ ਤਾਂ ਨਹੀਂ ਕਰ ਦੂਗਾ ਇਹ ਬੰਦਾ ਜਿਹਨੂੰ ਦੇਣ ਲੱਗਿਆ। ਇਹ ਵੀ ਦੇਖਦੇ ਆ ਵੀ ਫਿਰ ਜਦੋਂ ਮੈਂ ਛਡਾਉਣੀ ਵੀ ਛੱਡ ਵੀ ਦਊ। ਫਿਰ ਇਹ ਵੀ ਦੇਖਦੇ ਆ ਵੀ ਮੇਰੀ ਇਹਦੇ ਨਾਲ ਚੰਗੀ ਨਿਭਦੀ ਵੀ ਹੈ ਕਿ ਨਹੀਂ, ਤਾਂ ਆਪਾਂ ਜ਼ਮੀਨ ਠੇਕੇ ਤੇ ਦਿੰਨੇ ਆ। ਇਹ ਕੌਣ ਨੇ 13ਵੇਂ ਤੋਂ ਸਾਡੇ ਜ਼ਮੀਨ ਦਾ ਠੇਕਾ ਗਿਣਨ ਵਾਲੇ? ਸਾਨੂੰ ਪੁੱਛਿਆ ਵੀ ਅਸੀਂ ਤੁਹਾਡੀ ਜ਼ਮੀਨ ਠੇਕੇ ਤੇ ਲੈ ਰਹੇ ਹਾਂ? ਤੋ ਅਜੀਬ ਗੱਲਾਂ ਇਹ ਸਰਕਾਰ ਕਰਦੀ ਹੈ। ਅਸਲ ਵਿੱਚ ਜੋ ਇਨਫੋਰਮੇਸ਼ਨ ਬਾਹਰ ਹਵਾ 'ਚ ਗੱਲਾਂ ਤੁਰੀਆਂ ਫਿਰਦੀਆਂ, ਮੈਨੂੰ ਜੋ ਪਤਾ ਲੱਗਿਆ ਉਹ ਇਹ ਹੈ ਭਈ ਇਹ ਸਾਰੀ ਜ਼ਮੀਨ ਤੁਹਾਨੂੰ LOI ਜਾਰੀ ਕਰਕੇ ਇੱਕ ਲੈਂਡ ਬੈਂਕ ਬਣਾਉਣਗੇ। ਅੱਜ ਤਨਖਾਹਾਂ ਦੇਣ ਨੂੰ ਸਰਕਾਰ ਕੋਲ ਪੈਸਾ ਨਹੀਂ। 4 ਲੱਖ ਕਰੋੜ ਦੇ ਕਰੀਬ ਇਹ ਸਰਕਾਰ ਦੇ ਸਮੇਂ 'ਚ ਪੰਜਾਬ ਦੇ ਜੁੰਮੇ ਕਰਜ਼ਾ ਹੋ ਗਿਆ। ਸਾਰੀਆਂ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੇ ਇਹਨਾਂ ਨੂੰ ਹੱਥ ਖੜ੍ਹੇ ਕਰ ਦਿੱਤੇ। ਇਹ ਲੈਂਡ ਬੈਂਕ ਬਣਾ ਕੇ ਉਹਦੇ ਤੇ ਕਰਜ਼ਾ ਲੈਣਗੇ। ਔਰ ਕਹਿੰਦੇ ਇਹ ਨੇ ਜਿਹੜੇ ਭਗਵੰਤ ਦੇ ਬੜੇ ਵਡੇਰੇ ਨੇ ਕੇਜਰੀਵਾਲ ਹੋਰੀਂ, ਉਹ ਕਹਿੰਦੇ ਇਹ ਨੇ ਭਾਈ ਜੀ ਅਸੀਂ ਉਹਦੇ ਬਾਅਦ 6 ਕੁ ਮਹੀਨੇ ਪਹਿਲਾਂ ਜਦੋਂ ਚੋਣਾਂ ਆਈਆਂ, ਉਹ ਜਿਹੜਾ ਲੋਨ ਲਵਾਂਗੇ ਉਹ ਬੀਬੀਆਂ ਨੂੰ 1000 ਰੁਪਈਆ ਮਹੀਨਾ ਦੇ ਕੇ ਲੋਕਾਂ ਨੂੰ ਫੇਰ ਵਰਗਲਾ ਲਾਂਗੇ। ਇੱਕ ਹੋਰ ਚੱਲਦੀ ਹੈ ਗੱਲ, ਇਹ ਤਾਂ ਇੱਕ ਹੈ। ਦੂਸਰੀ ਇਹ ਵੀ ਹੈ ਵੀ ਜਦੋਂ ਇਹ ਜ਼ਮੀਨ ਸਾਰੀ ਉਹਨਾਂ ਨੇ ਹਥਿਆ ਲਈ, ਅੱਜ ਤੱਕ ਜਿੰਨੇ ਬਿਲਡਰ ਨੇ ਕਲੋਨੀਆਂ ਬਣਾਉਂਦੇ ਨੇ, ਮਹਿੰਗੇ ਭਾਅ ਜ਼ਮੀਨ ਖਰੀਦ ਕੇ ਉਹਦੇ ਉੱਤੇ ਬਣਾਉਂਦੇ ਨੇ। ਹੁਣ ਇਹ ਤਾਂ ਮੁਫਤ ਹੀ ਆ ਗਈ। ਫਿਰ ਸੌਦੇ ਹੋਣਗੇ ਬਿਲਡਰਾਂ ਨਾਲ ਵੀ ਜ਼ਮੀਨ ਮੇਰੇ ਕੋਲ ਆ, ਮੈਨੂੰ ਦੱਸ ਕਿੰਨੇ ਪੈਸੇ ਦਿੰਦਾ। ਘੱਟੋ ਘੱਟ 1 ਲੱਖ ਕਰੋੜ ਦਾ ਸਕੈਮ ਹੋਏਗਾ ਇਹ ਪੰਜਾਬ 'ਚ।
ਅੱਜ ਤੱਕ ਦੇ ਇਤਿਹਾਸ ਵਿੱਚ ਐਡਾ ਵੱਡਾ ਸਕੈਮ ਕਦੇ ਨਹੀਂ ਹੋਇਆ ਹੋਣਾ, ਜਿੱਡਾ ਵੱਡਾ ਸਕੈਮ ਇਹ ਹੋਏਗਾ। ਤੋ ਇਸ ਕਰਕੇ ਮੈਨੂੰ ਤਾਂ ਇਹ ਲੱਗਦਾ ਹੈ ਭਈ ਕਿਸੇ ਵੀ ਐਂਗਲ ਤੋਂ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਨਹੀਂ। ਔਰ ਇਸੇ ਕਰਕੇ ਕਈ ਵਾਰੀ ਮੈਂ ਇਹ ਵੀ ਕਹਿਣਾ ਵੀ ਮੈਨੂੰ ਤਾਂ ਇੱਥੇ ਸਰਕਾਰ ਹੀ ਨਹੀਂ ਨਜ਼ਰ ਆਉਂਦੀ। ਜਿੰਨੇ ਮੰਤਰੀ ਨੇ, ਉਹਨਾਂ ਦੇ ਨਾਲ ਇੱਕ ਇੱਕ ਦਿੱਲੀ ਦਾ ਕਾਰਕੁਨ ਬਿਠਾਇਆ ਹੋਇਆ। ਮੰਤਰੀ ਦੀ ਮਜਾਲ ਨਹੀਂ ਵੀ ਉਹ ਆਪਣੀ ਮਰਜ਼ੀ ਨਾਲ ਪ੍ਰੈਸ ਕਾਨਫਰੰਸ 'ਚ ਕੁਝ ਕਹਿ ਦੇ। ਇੱਕ ਕਾਗਜ਼ ਦੇ ਦਿੰਦੇ ਨੇ, ਬਈ ਇਹਦੇ ਬਾਹਰ ਨਹੀਂ ਬੋਲਣਾ। ਔਨ ਰਿਕਾਰਡ ਹੈ, ਮੀਡੀਆ ਵਾਲੇ ਚੰਡੀਗੜ੍ਹ ਤੁਹਾਡੇ ਵਾਕਫ ਹੋਣਗੇ ਕਿਸੇ ਦੇ, ਉਹਨਾਂ ਨੂੰ ਪੁੱਛਿਓ। ਇੱਕ ਮੀਟਿੰਗ ਵਿੱਚ ਬਹੁਤ ਸੀਨੀਅਰ ਮੰਤਰੀ ਬੋਲਣ ਲੱਗਿਆ ਇੱਕ ਪ੍ਰੈਸ ਕਾਨਫਰੰਸ, ਤੇ ਬੋਲਦੇ ਬੋਲਦੇ ਉਹਦੇ ਇੱਕ ਲਾਈਨ ਕੋਈ ਉਹ ਕਾਗਜ਼ ਤੋਂ ਬਾਹਰ ਬੋਲੀ ਗਈ। ਭਰੀ ਸਭਾ 'ਚ ਸਾਰੇ ਮੀਡੀਆ ਦੇ ਸਾਹਮਣੇ ਬਾਹੋਂ ਫੜ ਕੇ ਉਠਾ ਕੇ ਲੈ ਗਿਆ। ਫਿਰ ਇਹ ਸਰਕਾਰ ਕਿੱਥੋਂ ਦੀ ਹੋਈ? ਸਰਕਾਰ ਤਾਂ ਹੈ ਹੀ ਨਹੀਂ। ਤੋ ਸਾਡੇ ਗਲ ਇਹ ਹੁਣ ਇੱਕ ਮੁਫਤ ਦਾ ਸਿਆਪਾ ਪੈ ਗਿਆ, ਜਿਹਦੀ ਲੜਾਈ ਸਾਨੂੰ ਲੜਨੀ ਪੈਣੀ ਹੈ। ਐਸਕੇਐਮ ਨੇ ਫੈਸਲਾ ਕੀਤਾ ਹੈ, ਜਦ ਤੱਕ ਨੋਟੀਫਿਕੇਸ਼ਨ ਵਾਪਸ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਲੜਾਈ ਜਾਰੀ ਰੱਖਾਂਗੇ। 30 ਤਰੀਕ ਨੂੰ ਮੇਰੀ ਤੁਹਾਨੂੰ ਬੇਨਤੀ ਹੈ, ਅਸੀਂ ਫੈਸਲਾ ਕੀਤਾ ਵੀ ਜਿਹੜੇ ਪਿੰਡਾਂ ਦੇ ਵਿੱਚ ਜ਼ਮੀਨ ਜਿਨ੍ਹਾਂ ਦੀ ਆਉਂਦੀ ਹੈ, ਉੱਥੇ ਅਸੀਂ ਟਰੈਕਟਰ ਮਾਰਚ ਕਰਨਾ ਹੈ। ਤਾਂ ਜੇ ਸੱਚੀ ਮੁੱਚੀ ਤੁਹਾਨੂੰ ਆਪਣੇ ਬੱਚਿਆਂ ਦਾ ਦਰਦ ਹੈ, ਤਾਂ ਉਸ ਦਿਨ ਇਹਨਾਂ ਪਿੰਡਾਂ ਦਾ ਕੋਈ ਟਰੈਕਟਰ ਬਾਹਰ ਨਹੀਂ ਰਹਿਣਾ ਚਾਹੀਦਾ। ਸਭ ਬਾਹਰ ਨਿਕਲਣੇ ਚਾਹੀਦੇ ਆ, ਸੜਕਾਂ ਤੇ ਆਉਣੇ ਚਾਹੀਦੇ ਆ। ਉਹ ਤੋਂ ਬਾਅਦ ਅਸੀਂ 15-20 ਦਿਨ ਤਿਆਰੀ ਕਰਨੀ ਹੈ। 24 ਅਗਸਤ ਨੂੰ ਇੱਕ ਬਹੁਤ ਵੱਡਾ, ਅੱਜ ਤੱਕ ਦਾ ਪੰਜਾਬ ਦਾ ਵੱਡਾ ਰਿਕਾਰਡ ਇਕੱਠ ਕਰਕੇ ਐਜੀਟੇਸ਼ਨ ਦਾ ਐਲਾਨ ਕਰਾਂਗੇ। ਕਿੱਥੇ ਲੜਨੀ ਹੈ, ਕਿਵੇਂ ਲੜਨੀ ਹੈ, ਉਹ 24 ਅਗਸਤ ਨੂੰ ਅਸੀਂ ਐਲਾਨ ਕਰਾਂਗੇ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਜਿਹੜਾ ਮੋਰਚਾ ਹੈ ਕਿਸੇ ਇੱਕ ਜਥੇਬੰਦੀ ਦਾ ਨਹੀਂ, ਸਾਰੀਆਂ ਕਿਸਾਨ ਜਥੇਬੰਦੀਆਂ ਨੇ ਬੈਠ ਕੇ ਤੈਅ ਕਰ ਲਿਆ, ਐਸਕੇਐਮ ਦਾ ਮੋਰਚਾ ਹੈ। ਸਾਰੇ ਇਹਦੇ ਵਿੱਚ ਜੇ ਸ਼ਾਮਲ ਹੋ ਕੇ ਆਪੋ ਆਪਣਾ ਫਰਜ਼ ਨਿਭਾਵਾਂਗੇ ਤਾਂ ਇਹ ਕੋਈ ਬਹੁਤ ਵੱਡੀ ਗੱਲ ਨਹੀਂ। ਅੱਜ ਤੁਸੀਂ ਆ ਮੀਟਿੰਗਾਂ ਜਿਹੜੀਆਂ ਕਰਦੇ ਹੋ, ਮੈਨੂੰ ਪਤਾ ਹੈ ਇਹਨਾਂ ਮੀਟਿੰਗਾਂ ਦਾ ਅਸਰ ਇਹ ਹੈ ਵੀ ਭਗਵੰਤ ਮਾਨ ਤੇ ਉਹਦੇ ਸਾਥੀਆਂ ਨੂੰ ਕੰਬਣੀ ਛਿੜੀ ਹੋਈ ਹੈ। ਮੈਨੂੰ ਰਾਤੀ ਕੋਈ ਮੀਡੀਆ ਵਾਲੇ ਚੰਡੀਗੜ੍ਹ ਕਹਿ ਰਹੇ ਸੀ, ਰਸਤਾ ਹੀ ਕੋਈ ਨਹੀਂ ਉਹਨਾਂ ਨੂੰ ਸਿਵਾਏ ਇਹ ਨੋਟੀਫਿਕੇਸ਼ਨਾਂ ਵਾਪਸ ਲੈਣ ਤੇ। ਔਰ ਅਸੀਂ ਉਦੋਂ ਤੱਕ ਲੜਦੇ ਰਹਾਂਗੇ ਜਦੋਂ ਤੱਕ ਨੋਟੀਫਿਕੇਸ਼ਨਾਂ ਵਾਪਸ ਨਹੀਂ ਹੁੰਦੀਆਂ। ਹੋਰ ਤਿੰਨ ਚਾਰ ਮੁੱਦੇ ਨੇ, ਮੋਦੀ ਸਰਕਾਰ ਵੀ ਇੱਕ ਭਾਰ ਪਾਉਣ ਜਾ ਰਹੀ ਹੈ ਤੁਹਾਡੇ ਤੇ ਫ੍ਰੀ ਟ੍ਰੇਡ ਐਗਰੀਮੈਂਟ ਕਰਕੇ। ਸ਼ੁਕਰ ਹੈ ਹਾਲੇ ਯੂਕੇ ਨਾਲ ਸਮਝੌਤੇ ਦੇ ਵਿੱਚ ਖੇਤੀ ਸੈਕਟਰ ਉਹਨਾਂ ਨੇ ਨਹੀਂ ਖੋਲ੍ਹਿਆ, ਬਚ ਗਏ। ਪਰ ਜਿੱਦਾਂ ਡੋਨਲਡ ਟਰੰਪ ਮੋਦੀ ਨੂੰ ਡਰਾਉਂਦਾ ਔਰ ਮੋਦੀ ਉਹਦੇ ਅੱਗੇ ਲੰਬਾ ਪਿਆ, ਜੇ ਕਿਤੇ ਖੇਤੀ ਸੈਕਟਰ ਉਹਨਾਂ ਲਈ ਖੋਲ੍ਹ ਦਿੱਤਾ, ਉਹਨਾਂ ਲਈ ਡੇਅਰੀ ਸੈਕਟਰ ਖੋਲ੍ਹ ਦਿੱਤਾ, ਪੋਲਟਰੀ ਸੈਕਟਰ ਖੋਲ੍ਹ ਦਿੱਤਾ, ਤਾਂ ਇੱਥੇ ਦੀ ਖੇਤੀ ਉਹਨਾਂ ਦਾ ਮੁਕਾਬਲਾ ਕਿਸੇ ਵੀ ਕੀਮਤ ਤੇ ਨਹੀਂ ਕਰ ਸਕਦੀ। ਕਿਸੇ ਵੇਲੇ ਫੇਰ ਲਿਖਾਂਗਾ ਤੁਹਾਨੂੰ ਇਹਦੇ ਲਈ ਜਾਣਕਾਰੀ ਦੇਣ ਲਈ। ਹੁਣ ਮੈਨੂੰ ਆਗਿਆ ਦਿਓ, ਮੈਂ ਅਗਲੇ ਪ੍ਰੋਗਰਾਮ ਤੇ ਜਾਣਾ। ਮੈਨੂੰ ਉਮੀਦ ਹੈ ਸਾਰੇ ਆਪੋ ਆਪਣੀਆਂ ਖੁੱਲ੍ਹ ਕੇ ਵਿਚਾਰਾਂ ਰੱਖਿਓ ਔਰ ਭਵਿੱਖ ਨੂੰ ਬਚਾਉਣ ਵਾਸਤੇ ਹੀ ਰਾਇਆਂ ਦਿਓ, ਕੋਈ ਨੈਗੇਟਿਵ ਰਾਏ ਨਾ ਦਿਓ, ਪੋਜ਼ਿਟਿਵ ਰਾਇਆਂ ਦਿਓ। ਇੰਨਾ ਕਹਿੰਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।